ਤ੍ਰਿਪਤਿੰਦਰ ਸਿੰਘ ਹੈ।
ਇੰਟਰਸਟ ਤੁਹਾਡਾ ਹੋ ਜਾਵੇ ਫਿਰ
ਸਪੈਲਿੰਗ ਦੱਸ ਪਹਿਲਾਂ।
TRIPATINDER।
ਨਾਮ ਤੇ ਸਪੈਲਿੰਗ ਬੜੇ ਲੰਬੇ ਨੇ।
ਮੇਰੇ ਕੱਪੜੇ ਪਾਉਂਦੀ ਛਿੰਛਰੇ।
ਵੱਡੇ ਹੀ ਨੇ ਹਨਾ, ਪਜਾਮੀਆਂ ਵੀ ਲਿਆਂਦੇ ਨੇ।
ਪਾਪਾ, ਪਾਪਾ ਜੀ,
ਮੈਂ ਕਿਹਾ ਅੱਗੋਂ ਅੱਗੋਂ ਹੋਣਗੇ ਨਾ।
ਹਾਂ।
ਪਾਪਾ ਜੀ,
ਮੌਸਮ ਚੇਂਜ ਹੋ ਰਿਹਾ, ਪਜਾਮੀਆਂ ਠੀਕ ਹੈ।
ਮੇਰੇ ਲਈ ਵੱਡਾ ਹੈ, ਉਹਦੇ ਲਈ
ਹਾਂ, ਉਹਦੇ ਲਈ ਵੱਡਾ ਗਿਫਟ ਲਿਆਂਦਾ ਸੀ, ਉਹਦੇ ਨਾਲ ਸਾਨੂੰ ਜ਼ਿਆਦਾ ਪਿਆਰ ਹੈ ਨਾ।
ਲੈ ਵੀ ਨੰਨੂ
ਮੈਨੂੰ ਲੱਗਦਾ ਇਹਨਾਂ ਨੇ ਵੇਖ ਲਿਆ ਹੋਣਾ ਹੁਣ।
ਵੱਡਾ ਪੈਕਟ ਤੇ ਛੋਟੇ ਦੇ ਗਿਫਟ।
ਵੇਖਿਆ ਸੀ, ਅਸੀਂ ਕਿਹਾ ਸੀ।
ਸਪੈਸ਼ਲ ਰਿਕੁਐਸਟ ਕੀਤੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ ਨਵੀਂ ਸ਼ੁਰੂਆਤ। ਤੇ ਗੱਲ ਇਦਾਂ ਵੀ ਅੱਜ ਦਿਨ ਬਹੁਤ ਜ਼ਿਆਦਾ ਗਰਮ ਹੈ, ਧੁੱਪ ਚੜੀ ਹੋਈ ਹੈ, ਪਰ ਇਹ ਵੀ ਥੋੜੀ ਹਿਊਮਿਡਿਟੀ ਜੀ ਹੈ, ਉੱਦਾਂ ਮੌਸਮ ਘੈਂਟ ਹੈ ਤੇ ਧੁੱਪ ਤੇਜ਼ ਆ ਬਸ। ਚਲੋ ਕੋਈ ਗੱਲ ਨਹੀਂ, ਫਿਲਹਾਲ ਆਪਾਂ ਦਿਨ ਦੀ ਸ਼ੁਰੂਆਤ ਕਰ ਰਹੇ ਹਾਂ। ਤੇ ਹੁਣ ਗੱਲ ਇੱਦਾਂ ਵੀ ਤੁਹਾਨੂੰ ਪਤਾ ਵੀ ਕਾਕੇ ਕਰਕੇ ਸਾਰੇ ਮਸ਼ਰੂਫ ਨੇ ਤੇ Vlog ਵੀ ਮੇਰੇ ਖਿਆਲ ਨਾਲ ਲੇਟ ਆ ਰਿਹਾ, ਇੱਕ ਦਿਨ ਛੱਡ ਕੇ ਆ ਰਿਹਾ ਹੈ ਨਾ। ਤੇ ਉਹਦਾ ਕਾਰਨ ਇਹੀ ਹੈ ਵੀ ਆਪਾਂ Vlog ਬਣਾ ਨਹੀਂ ਪਾ ਰਹੇ ਕਿਉਂਕਿ ਮਨਪ੍ਰੀਤ ਵੀ ਹੁਣ ਜ਼ਿਆਦਾ ਬਿਜ਼ੀ ਹੈ, ਮਤਲਬ ਉਹਦੇ ਕੋਲ ਫਿਰ ਪ੍ਰੋਪਰ ਬਣਦਾ ਵੀ ਹੈ ਨਹੀਂ, ਹੈ ਨਾ। ਤੇ ਤਾਂ ਕਰਕੇ ਇੱਕ ਦਿਨ ਛੱਡ ਕੇ ਅਸੀਂ ਬਣਾ ਲੈਂਦੇ ਹਾਂ। ਤੇ ਹੁਣ ਕੋਈ ਨਹੀਂ, ਰੈਗੂਲਰ ਹੋ ਜਾਂਗੇ ਹੌਲੀ ਹੌਲੀ, ਮਨਪ੍ਰੀਤ ਠੀਕ ਹੁੰਦੀ ਹੈ ਤਾਂ। ਤੇ ਬਾਕੀ ਫਿਰ ਹੁਣ ਇਸ ਤੋਂ ਬਾਅਦ ਮੇਰੇ ਖਿਆਲ ਨਾਲ ਥੋੜ੍ਹੇ ਦਿਨ ਹੈ, ਉਸ ਤੋਂ ਬਾਅਦ ਫਿਰ ਆਪਾਂ ਮਨਪ੍ਰੀਤ ਨੂੰ ਚੌਂਕੇ ਵਗੈਰਾ ਚੜਾਉਣਾ ਸ਼ਾਇਦ 21 ਦਿਨਾਂ ਬਾਅਦ ਮੰਮੀ, ਸ਼ਾਇਦ ਨਹੀਂ ਤਾਂ ਸਵਾ ਮਹੀਨੇ ਬਾਅਦ। ਤੇ ਇਹ ਹੁਣ ਮੰਮੀ ਡਿਸਾਈਡ ਕਰਨਗੇ ਕੀ ਕਰਨਾ ਕੀ ਨਹੀਂ, ਹੈ ਨਾ। ਤੇ ਫਿਲਹਾਲ ਹੁਣ ਕਾਕੇ ਦੀ ਮਾਲਿਸ਼ ਹੋ ਰਹੀ ਹੈ, ਮਨਪ੍ਰੀਤ ਦੀ ਮਾਲਿਸ਼ ਕਰਵਾ ਰਹੇ ਸੀਗੇ, ਮਾਲਿਸ਼ ਵਾਲੀ ਬੁਲਾਈ ਹੋਈ ਹੈ। ਤੇ ਬਾਕੀ ਸਾਰੇ ਕੰਮ 'ਤੇ ਨੇ, ਮੈਂ ਘਰੇ ਹਾਂ। ਤੇ ਫਿਲਹਾਲ ਹੁਣ ਗੱਲ ਇੱਦਾਂ ਵੀ ਮੈਂ ਵੀ ਥੋੜ੍ਹਾ ਜਿਹਾ ਵਿਅਸਤ ਹਾਂ। ਅੱਜ ਪ੍ਰਾਹੁਣਿਆਂ ਨੇ ਵੀ ਆਉਣਾ ਸਾਡੇ ਤੇ ਦੇਖਣ ਆਉਣਾ ਕਾਕੇ ਨੂੰ ਸਪੈਸ਼ਲ, ਤੇ ਤਾਂ ਕਰਕੇ ਉਹਦਾ ਵੀ ਆਪਾਂ ਇੰਤਜ਼ਾਮ ਵਗੈਰਾ ਕਰਨਾ ਹੈ ਨਾ, ਤੇ ਸਮਾਨ ਸਮੂਨ ਲਿਆ ਕੇ ਆਉਣਾ। ਤੇ ਉਸ ਤੋਂ ਬਾਅਦ ਮੇਰਾ ਹੋ ਸਕਦਾ ਆਫਿਸ ਤੋਂ ਮੈਨੂੰ ਜਾਣਾ ਪਵੇ ਅੱਜ, ਸ਼ਾਇਦ ਕਾਲ ਆ ਜਾਵੇ ਆਫਿਸ ਤੋਂ ਵੀ, ਤੇ ਸ਼ਾਇਦ ਉੱਧਰ ਵੀ ਜਾਣਾ ਪਵੇ। ਬਾਕੀ ਆਪਾਂ ਵੈਸੇ ਨਾ ਹੁਣ ਆਪਾਂ ਰੈਡੀ ਸ਼ੈਡੀ ਆ, ਨਹਾ ਧੋ ਲਿਆ, ਬਸ ਓਕੇ ਰਿਪੋਰਟ ਆ। ਤੇ ਬਾਕੀ ਹੁਣ ਆਪਾਂ ਕੰਟੀਨਿਊ ਕਰਦੇ ਆ Vlog ਨੂੰ, ਠੀਕ ਹੈ ਜੀ। ਤੇ ਇੱਧਰ ਮਨਪ੍ਰੀਤ ਕੌਰ ਜੀ ਮਾਲਿਸ਼ ਮੁਲਿਸ਼ ਕਰਵਾਏ ਹੈ ਨਾ, ਚਲੋ ਵਧੀਆ ਹੈ, ਜ਼ਰੂਰੀ ਹੈ ਨਾ, ਸਰੀਰ ਹੱਡ ਪੈਰ ਸੈੱਟ ਹੋਣੇ ਬਹੁਤ ਜ਼ਰੂਰੀ ਨੇ ਕਿ ਨਹੀਂ?
ਹੂੰ। ਹੂੰ।
ਤੇ ਇਹ ਬਹੁਤ ਚੀਜ਼ ਜ਼ਰੂਰੀ ਹੁੰਦੀ ਹੈ ਨਾ, ਸਾਰਿਆਂ ਨੂੰ ਪਤਾ ਹੀ ਹੈ ਵੈਸੇ ਤਾਂ। ਤੇ ਫਿਲਹਾਲ ਹੁਣ ਆਪਾਂ ਮੈਂ ਉਹ ਲੈ ਕੇ ਆਉਣਾ ਸਮਾਨ ਸਮੂਨ ਜਿਹਾ, ਜੇ ਮੰਮੀ ਕਹਿੰਦੇ ਪਏ ਨੇ ਜਾ ਕੇ ਲੈ ਆ, ਉਹਨਾਂ ਨੇ ਆਉਣਾ, ਅਮਨ ਭਾਈ ਉਹਨਾਂ ਨੇ ਸ਼ਾਇਦ ਆਉਣਾ ਹੈ ਨਾ।
ਅੱਛਾ।
ਹੋਰ ਵੀ ਕਿਸੇ ਨੇ ਆਉਣਾ?
ਹੂੰ, ਕੱਲ ਫੋਨ ਆਇਆ ਸੀ। ਨਹੀਂ ਨਹੀਂ, ਉਹਨਾਂ ਨੇ ਆਣਾ।
ਹੋਰ ਨਹੀਂ ਕਿਸੇ ਨੇ ਆਉਣਾ ਹੈ ਨਾ। ਉੱਧਰਲੇ ਮੰਮੀ ਡੈਡੀ ਕਦੋਂ ਆਉਣਗੇ?
ਜਦੋਂ ਤੁਸੀਂ ਬੁਲਾਓਗੇ।
ਅਸੀਂ ਥੋੜ੍ਹੀ ਬੁਲਾਉਣਾ, ਉਹਨਾਂ ਨੇ ਆਪੇ ਆਉਣਾ, ਅਸੀਂ ਕਿਉਂ ਬੁਲਾਉਣਾ?
ਜਿੱਦਣ ਚੌਂਕੇ ਚੜਾਵਾਂਗੇ ਸ਼ਾਇਦ ਉਸ ਦਿਨ ਆਉਣ।
ਅੱਛਾ, ਲਵਲੀ ਹੁਣੀ ਆਉਣਗੇ ਹੈ ਨਾ ਪਹਿਲਾਂ।
ਲਵਲੀ ਤੇ ਮਨਦੀਪ ਆਉਣਗੇ।
ਚਲੋ ਦੇਖਦੇ ਹਾਂ, ਕੋਈ ਗੱਲ ਨਹੀਂ। ਨਹੀਂ ਮਤਲਬ ਵੇਟ ਕਰਦੇ ਹਾਂ,
ਹੂੰ, ਦੇਖਣਾ ਨਹੀਂ ਤੁਸੀਂ।
ਸਾਹਮਣੇ ਆਪਣੀ ਸ਼ਕਲ ਦੇਖ ਰਿਹਾ ਮੈਂ।
ਮੁੱਛਾਂ ਨੂੰ ਕੁੰਡੀਆਂ ਨੂੰ ਵੱਟ। ਸ਼ੀਸ਼ੇ ਤੇ ਯਾਰ ਦਾਗ ਹੀ ਹੈ ਥੋੜੇ ਥੋੜੇ ਨਾ, ਸਾਫ਼ ਨਹੀਂ ਕੀਤਾ। ਮਾਰਦਾ ਪਾਣੀ
ਮਾਰ ਦੋ।
ਹੈਨਾ, ਹੋਰ ਕੀ, ਪਾਣੀ ਮਾਰ ਦਿੰਦਾ ਯਾਰ।
ਨੇਕੀ ਔਰ ਪੁੱਛ ਪੁੱਛ। ਵੈਸੇ ਤੇ ਸਾਫ਼ ਹੈ।
ਸਾਫ਼ ਹੈ ਉੱਦਾਂ ਤੇ, ਪਰ ਥੋੜਾ ਜਿਹਾ ਹੈਗਾ।
ਐਨਾ ਕੀ ਹੋਣਾ ਹੈ।
ਨਹੀਂ ਨਹੀਂ, ਹੋ ਜਾਂਦਾ ਸਾਫ਼ ਇਹ। ਤੇ ਇੱਧਰ ਬੱਦਲਾਂ ਨੇ ਪਖੰਡ ਫੜਿਆ ਹੋਇਆ, ਕਦੀ ਆ ਜਾਂਦੇ ਨੇ, ਕਦੀ ਚੱਲ ਜਾਂਦੇ ਨੇ, ਕਦੀ ਆ ਜਾਂਦੇ ਨੇ, ਕਦੀ ਚੱਲ ਜਾਂਦੇ ਨੇ।
ਕਿੰਨਾ ਵਧੀਆ ਲੱਗਦਾ ਪਿਆ ਹੈ ਨਾ।
ਧੁੱਪ ਕਦੀ ਆ ਜਾਂਦੀ, ਚੱਲ ਜਾਂਦੀ ਹੈ ਨਾ, ਬਸ ਇਹੀ ਸਿਸਟਮ ਚੱਲ ਰਿਹਾ।
ਨਹੀਂ, ਇਹਦੇ ਵਿੱਚ ਕਿੰਨੇ ਸੋਹਣੇ ਲੱਗਦੇ।
ਬਹੁਤ ਸੋਹਣੇ ਲੱਗ ਰਿਹਾ, ਸਹੀ ਗੱਲ ਹੈ, ਇਹਦੇ 'ਚ ਘੈਂਟ ਲੱਗ ਰਿਹਾ ਨਾ।
ਤੇ ਨਹੀਂ ਤੁਸੀਂ ਹੁਣ ਪਾਏ ਸੀ।
ਹਵਾ ਬਹੁਤ ਜ਼ਿਆਦਾ ਠੰਡੀ ਠੰਡੀ ਹਵਾ ਚੱਲ ਰਹੀ ਹੈ, ਪਰ ਹਿਊਮਿਡਿਟੀ, ਪਸੀਨਾ ਆਈ ਜਾ ਰਿਹਾ, ਆਈ ਜਾ ਰਿਹਾ। ਹਵਾ ਪਰ ਸੋਹਣੀ ਚੱਲ ਰਹੀ ਹੈ ਠੰਡੀ ਠੰਡੀ ਜੀ, ਪਰ ਹਵਾ ਦੇ ਵਿੱਚ ਵੀ ਹਿਊਮਿਡਿਟੀ ਹੈ, ਤਾਂ ਕਰਕੇ ਪਸੀਨਾ ਆ ਰਿਹਾ ਬਾਰ-ਬਾਰ ਨਾ। ਮੌਸਮ ਬਹੁਤ ਸੋਹਣਾ ਹੈ, ਘੁੰਮਣ ਫਿਰਨ ਵਾਲਾ ਮੌਸਮ ਹੈ ਪਹਾੜਾਂ ਦੇ ਵਿੱਚ, ਪਰ ਕੀ ਕਰੀਏ, ਅਸੀਂ ਪਹਾੜਾਂ 'ਚ ਜਾ ਨਹੀਂ ਸਕਦੇ, ਸਾਡੇ ਕੋਲ ਪੈਸੇ ਹੀ ਨਹੀਂ ਹੈਗੇ। ਇਹ ਡਾਇਲੋਗ ਹੈ। ਤੇ ਗੱਲ ਇੱਦਾਂ ਵੀ ਹੁਣ ਜਾ ਵੀ ਨਹੀਂ ਸਕਦੇ, ਪੈਸੇ ਹੋਣ ਵੀ ਤਾਂ ਵੀ ਨਹੀਂ ਜਾ ਪਾਣਾ, ਹੈਨਾ। ਤੇ ਇਹਦੇ ਵਿੱਚ ਚਲੋ ਮਜ਼ਾਕ ਕਰ ਰਿਹਾ। ਤੇ ਫਿਲਹਾਲ ਆਪਾਂ ਇੱਥੇ ਖੜ੍ਹ ਕੇ ਹੀ ਪਹਾੜਾਂ ਦਾ ਆਨੰਦ ਲੈ ਰਹੇ ਹਾਂ। ਦੇਖੋ, ਦੁਬਾਰਾ ਤੁਹਾਨੂੰ ਦਿਖਾ ਦੇਵਾਂ, ਦੇਖੋ ਪਹਾੜ, ਸਹੀ ਹੈ ਨਾ। ਤੇ ਹੁਣ ਮੈਂ ਨਾ ਕਾਕੇ ਕੋਲ ਬੈਠਾ ਸੀ ਤੇ ਅਸੀਂ ਦੇਖ ਰਹੇ ਸੀਗੇ, ਮੇਰੀ ਨਾ ਫੋਟੋ ਹੈ ਤੇ ਉਹ ਫੋਟੋ ਹੁਣ ਮੈਂ ਇੱਥੇ ਅਟੈਚ ਕਰਦਾ ਤੇ ਤੁਹਾਨੂੰ ਦਿਖਾਉਂਦਾ ਵੀ ਕਾਕਾ ਨਾ ਸੇਮ ਟੂ ਸੇਮ ਹੁਣ ਇੱਦਾਂ ਦਾ ਲੱਗਦਾ, ਤੇ ਉਹ ਫੋਟੋ ਮੇਰੀ ਹੈ, ਠੀਕ ਹੈ ਨਾ। ਤੇ ਬਾਕੀ ਤੁਹਾਨੂੰ ਕਾਕੇ ਦੇ ਦਰਸ਼ਨ ਵੀ ਜਲਦੀ ਕਰਾਵਾਂਗੇ ਪ੍ਰੋਪਰ, ਹੈ ਨਾ। ਵੈਸੇ ਤਾਂ ਤੁਸੀਂ ਦਰਸ਼ਨ ਕਰ ਹੀ ਲਏ ਹੋਣੇ ਕਈਆਂ ਨੇ, ਤੇ ਆਪਾਂ ਤੁਹਾਨੂੰ ਪ੍ਰੋਪਰ ਦਰਸ਼ਨ ਕਰਾਵਾਂਗੇ। ਹਲੇ ਨਾ ਥੋੜ੍ਹਾ ਜਿਹਾ ਇਹਦਾ ਰੰਗ ਥੋੜ੍ਹਾ ਜਿਹਾ ਬਦਲਦਾ ਪਿਆ, ਹਲੇ ਥੋੜ੍ਹੇ ਸਾਂਵਲੇ ਰੰਗ ਦਾ ਹੋ ਗਿਆ ਮੇਰੇ ਵਾਂਗੂ। ਜਿੱਦਾਂ ਮੇਰਾ ਸਾਂਵਲਾ ਰੰਗ ਸੀ ਨਾ ਬਚਪਨ ਦੇ ਵਿੱਚ, ਉੱਦਾਂ ਹੀ ਇਹਦਾ ਹੁਣ ਸਾਂਵਲਾ ਜਿਹਾ ਰੰਗ ਹੋ ਗਿਆ। ਤੇ ਥੋੜ੍ਹਾ ਜਿਹਾ ਰੰਗ ਹੋਰ ਚੇਂਜ ਹੋਇਆ ਨਾ, ਮਾਲਸ਼ਾਂ ਮੂਲਸ਼ਾਂ ਹੋ ਰਹੀਆਂ ਹਲੇ, ਹੈ ਨਾ। ਥੋੜ੍ਹਾ ਰੰਗ ਚੇਂਜ ਹੁੰਦਾ ਨਾ, ਫਿਰ ਮੈਂ ਥੋੜ੍ਹਾ ਵੱਡਾ ਵੀ ਹੋ ਜਾਏ। ਨਾਲੇ ਉਹ ਫੋਟੋ ਜਿਹੜੀ ਹੈ ਉਹ ਮੇਰੇ ਖਿਆਲ ਨਾਲ ਮੇਰੀ ਹੋਏਗੀ 4-5 ਮਹੀਨੇ ਦੀ ਹੋਏਗੀ, 4-5 ਮਹੀਨਿਆਂ ਦਾ ਹੋਵਾਂਗਾ ਮੈਂ, 3-4 ਮਹੀਨਿਆਂ ਦਾ ਮੈਂ ਹੋਵਾਂਗਾ ਤੇ ਉਦੋਂ ਦੀ ਉਹ ਫੋਟੋ ਹੈ।
3-4 ਮਹੀਨੇ ਲਾਉਂਦੀ, 4-5 ਮਹੀਨੇ।
ਤੇ ਇਹਨੂੰ ਵੀ ਆਪਾਂ 3-4 ਮਹੀਨੇ ਦਾ ਹੋ ਜਾਵੇ ਤੇ ਫਿਰ ਆਪਾਂ ਉਹ ਫੋਟੋ ਨਾਲ ਅਟੈਚ ਕਰਕੇ ਜ਼ਰੂਰ ਮੈਂ ਨਾ ਇੰਸਟਾਗ੍ਰਾਮ 'ਤੇ ਸ਼ੇਅਰ ਕਰਾਂਗਾ, ਸਾਰੇ ਪਾਸੇ ਸ਼ੇਅਰ ਜ਼ਰੂਰ ਕਰਾਂਗਾ, ਠੀਕ ਹੈ ਨਾ। ਤੇ ਬਾਕੀ ਵੈਸੇ ਵੀ ਸਵਾ ਮਹੀਨੇ ਬਾਅਦ ਕਾਕੇ ਦੀ ਆਪਾਂ ਸ਼ਕਲ ਦਿਖਾਈ ਦੇਣੀ ਹੈ, ਠੀਕ ਹੈ। ਤੇ ਉਹੀ ਹੈ ਨਾ ਵੀ ਕਹਿੰਦੇ ਹੁੰਦੇ ਵੀ ਪਹਿਲਾਂ ਤੇ ਜੇ ਤੇ ਹੁਣ ਫੋਟੋਆਂ ਹੈਗੀਆਂ ਆਪਣੇ ਕੋਲ ਤੇ ਆਪਾਂ ਨੂੰ ਪਤਾ ਲੱਗ ਜਾਂਦਾ ਵੀ, ਹੈ ਨਾ, ਵੀ ਇੱਦਾਂ ਦੀ ਮੈਚ ਕਰਦੀ ਹੈ ਨਾ ਪਿਓ ਨਾਲ ਜਾਂ ਮਾਂ ਨਾਲ, ਹੈ ਨਾ। ਤੇ ਜੇ ਨਾ ਹੋਵੇ ਤਾਂ ਫਿਰ ਤਾਂ ਪਤਾ ਹੀ ਨਹੀਂ ਲੱਗਣਾ, ਫਿਰ ਗੈਸ ਹੀ ਮਾਰਦਾ ਰਹਿੰਦਾ ਬੰਦਾ, ਫਲਾਣੇ ਵਰਗਾ ਉਹ, ਫਲਾਣੇ ਵਰਗਾ ਉਹ, ਫਲਾਣੇ ਵਰਗਾ। ਨਹੀਂ ਮਨਪ੍ਰੀਤ?
ਹੂੰ।
ਮਨਪ੍ਰੀਤ ਵੈਸੇ ਮੂੰਹ ਜਿਹੜਾ ਨਾ ਜਿਹੜੀ ਆ ਜੋਜ਼ ਨੇ ਇਹਦੇ ਆ, ਜਿਹੜੀਆਂ ਇਹ ਗੱਲਾਂ ਤੇ ਠੋਡੀ ਸੇਮ ਟੂ ਸੇਮ ਮਨਪ੍ਰੀਤ ਵਰਗੀ ਹੈ, ਬਾਕੀ ਚਿਹਰਾ ਮੇਰੇ ਵਰਗਾ।
ਹੂੰ।
ਮੈਂ ਮੇਰੇ ਤੇ ਗਿਆ।
ਹਾਂ, ਇਹ ਸਾਰਾ ਜੋ ਲਾਈਨ ਜਿਹੜੀ ਨਾ ਸਾਰੀ ਤੇਰੇ ਵਰਗੀ ਹੈ। ਸਹੀ ਗੱਲ ਹੈ। ਹੋਰ ਕੀ। ਤੇ ਬਾਕੀ ਹੁਣ ਇੱਕ ਗੱਲ ਹੈ ਵੀ ਸ਼ਨੀਵਾਰ ਵਾਲਾ ਦਿਨ ਜਿਸ ਦਿਨ ਹੁੰਦਾ, ਉਸ ਦਿਨ ਨਾ ਸਵੇਰੇ ਸਵੇਰੇ ਰੋਟੀ ਨਹੀਂ ਖਾ ਹੁੰਦੀ, ਮਨ ਹੀ ਨਹੀਂ ਕਰਦਾ ਹੈਗਾ। ਤੇ ਹੁਣ ਜਾ ਕੇ 12-1 ਵੱਜ ਚੁੱਕੇ ਨੇ, ਹੁਣ ਸਵੇਰ ਦੀ ਰੋਟੀ ਹੁਣ ਖਾਣੀ। ਹੁਣ ਭੁੱਖ, ਅੰਤਾਂ ਦੀ ਭੁੱਖ ਲੱਗ ਗਈ, ਅੰਤਾਂ ਦੀ ਭੁੱਖ ਲੱਗ ਗਈ। ਹੁਣ ਬੁਰਾ ਹਾਲ ਹੋ ਗਿਆ ਹੁਣ ਮੇਰਾ, ਕਿਉਂਕਿ ਮੈਂ ਹੁਣ ਗਿਆ ਸੀਗਾ ਬਾਜ਼ਾਰ, ਗਿਆ ਸੀ, ਮਾੜਾ ਮੋਟਾ ਸਮਾਨ ਲੈ ਕੇ ਆਇਆ। ਤੇ ਅੱਜ ਉਹਨਾਂ ਨੇ ਭਾਜੀ ਉਹਨਾਂ ਨੇ ਆਉਣਾ ਕਾਕੇ ਨੂੰ ਦੇਖਣ ਵਾਸਤੇ, ਹੈ ਨਾ, ਤੇ ਤਾਂ ਕਰਕੇ ਫਿਰ ਉਹਨਾਂ ਵਾਸਤੇ ਸਮਾਨ ਸਮੂਨ ਲੈਣ ਗਿਆ ਸੀ। ਤੇ ਹੁਣ ਪਤਾ ਨਹੀਂ ਆਉਂਦੇ ਨੇ 3-4 ਵਜੇ ਤੱਕ ਆਉਣਗੇ। ਹਲੇ ਤਾਂ ਮੇਰੇ ਖਿਆਲ ਨਾਲ 12:30 1 ਵਜੇ ਨੇ। ਤੇ ਮੇਰੇ ਆਫਿਸ ਦਾ ਵੀ ਪਤਾ ਨਹੀਂ, ਉਹਨਾਂ ਦਾ ਫੋਨ ਨਾ ਆ ਜੇ ਕੰਮ ਵਾਸਤੇ, ਉੱਥੇ ਨਾ ਜਾਣਾ ਪੈ ਜੇ। ਬਾਕੀ ਇਸ ਬਾਹਰ ਨਜ਼ਾਰੇਦਾਰ ਮੌਸਮ ਹੈ, ਦੇਖ ਰਹੇ ਹਾਂ ਕਦੀ ਧੁੱਪ ਆ ਜਾਂਦੀ, ਕਦੀ ਛਾਂ ਆ ਜਾਂਦੀ। ਇੰਨੀ ਸੋਹਣੀ ਠੰਡੀ ਹਵਾ ਮਨਪ੍ਰੀਤ ਚੱਲ ਰਹੀ ਨਾ, ਬਹੁਤ ਜ਼ਿਆਦਾ ਘੈਂਟ ਹਵਾ ਚੱਲ ਰਹੀ ਬਾਹਰ, ਬਹੁਤ ਸੋਹਣੀ।
ਬਾਹਰ ਮੈਂ ਤੇ ਜਾ ਹੀ ਨਹੀਂ ਸਕਦੀ।
ਜਾ ਕੇ ਨਹੀਂ ਸਕਦੀ, ਉਹ ਮੈਂ ਇੱਥੋਂ ਦੇਖ ਹੀ ਸਕਦੀ ਹੈ, ਮੈਂ ਵੀ ਇੱਥੋਂ ਹੀ ਦੇਖ ਰਿਹਾ।
ਹੂੰ।
ਉਹ ਦੇ ਬਹੁਤ ਸੋਹਣੀ ਹਵਾ ਚੱਲ ਰਹੀ ਹੈ।
ਸੁਣਾ ਦੋ, ਆ ਗਿਆ ਕਾਕਾ।
ਮੈਂ ਕਿਹਾ ਸੁਣਾ ਦੇਵਾਂ ਮਾੜੀ ਜਿਹੀ ਮਾਈਕ ਤੇ ਆਵਾਜ਼।
ਲੈ, ਹੱਦ ਹੋ ਗਈ ਤੁਹਾਡੇ ਵਾਲੀ।
ਚੱਕ ਲੈ।
ਮੇਰੇ ਤੋਂ ਚੱਕਿਆ ਨੀ ਜਾਂਦਾ, ਫੜਾਓ ਇੱਧਰ।
ਅੱਛਾ, ਮੈਂ ਜਦੋਂ ਗਿਆ ਸੀਗਾ ਸਮਾਨ ਲੈਣ ਤੇ ਆਪਣੇ ਵਾਸਤੇ ਨਾ ਸਬਜ਼ੀ ਵਗੈਰਾ ਲੈ ਕੇ ਆਇਆ। ਮੈਂ ਕਿਹਾ ਅੱਜ ਬਾਹਰੋਂ ਖਾਈਏ ਬਹੁਤ ਦਿਨਾਂ ਬਾਅਦ, ਮਤਲਬ ਘਰੇ ਕੁਛ ਬਣਾਇਆ ਨਹੀਂ ਸੀਗਾ। ਸਾਰੇ ਤੈਨੂੰ ਪਤਾ ਠੀਕ ਨਹੀਂ ਸੀ, ਸ਼ੁਭਰੀਤ ਵੀ ਠੀਕ ਨਹੀਂ ਸੀ, ਮੰਮੀ ਵੀ ਠੀਕ ਨਹੀਂ ਸੀ।
ਦਾਲ ਪਈ ਸੀ ਐ ਵੀ ਦਾਲ ਬਣਾਉਣੀ।
ਤੇ ਦਾਲ ਪਈ ਸੀਗੀ ਮੂੰਗੀ ਦੀ, ਉਹ ਆਪਾਂ ਨੂੰ ਪਸੰਦ ਨਹੀਂ। ਫਿਰ ਮੈਂ ਸਪੈਸ਼ਲ ਲੈ ਕੇ ਆਇਆ ਪਾਲਕ ਪਨੀਰ ਤੇ ਮਿਕਸ ਵੈਜ। ਤੇ ਇਹ ਮੈਂ ਤਾਂ ਕਰਕੇ ਸਪੈਸ਼ਲ ਦਿਖਾਉਣ ਲੱਗਾ, ਨਹੀਂ ਤੇ ਆਪਾਂ ਹੁਣ ਦਿਖਾਉਂਦੇ ਨਹੀਂ ਖਾਣਾ ਪੀਣਾ, ਪਰ ਇਹ ਮੈਂ ਤਾਂ ਦਿਖਾ ਰਿਹਾ ਬਈ ਸ਼ਾਹੀ ਪਨੀਰ ਤੇ ਤੁਹਾਡੇ ਮੂੰਹ 'ਚ ਪਾਣੀ ਆਵੇ। ਇਹ ਪਾਲਕ ਪਨੀਰ ਤੇ ਆ ਮਿਕਸ ਵੈਜ, ਨਾਲ ਪਿਆਜ਼, ਨਾਲ ਦੇਸੀ ਘਿਓ ਵਾਲੀਆਂ ਰੋਟੀਆਂ। ਆਹਾ ਹਾ, ਓਹੋ, ਮਨਪ੍ਰੀਤ ਕੌਰ ਜੀ ਵੀ ਖਾ ਰਹੇ। ਹਲੋ ਜੀ ਪਿਆਜ਼, ਲਓ ਜੀ। ਲਓ ਜੀ, ਨੰਨੂ ਬੜੀ ਖਤਰਨਾਕ ਗੱਲ ਦੱਸ ਰਹੀ। ਨੰਨੂ, ਕੀ ਹੋਇਆ?
ਐਵੇਂ ਚੱਲ ਰਹੀ ਸੀ ਦੀਵਾਰ ਤੇ ਛਿਪਕਲੀ ਤੇ ਬੈੱਡ ਤੇ ਚੜ ਗਈ ਆ ਗਈ।
ਹਾਂ, ਵੇਖੀਏ ਕਿੱਥੇ ਆ।
ਚਲੋ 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 ਚਲੋ, ਮੈਂ ਤਾਂ ਜਾਣਾ ਨਹੀਂ, ਤੁਸੀਂ ਜਾਓ, ਨਹੀਂ ਤੁਸੀਂ ਜਾਓ, ਤੁਸੀਂ
ਚੱਲ ਚੱਲ, ਹੋ ਗਾਂਹ ਹੋ, ਸ਼ੇਰ ਬਣ। ਕਿੱਥੇ ਜੜੀ ਹੈ? ਉਹ ਤੇਰੀ, ਓ ਯਾਰ, ਓ ਆਏ ਹਾਏ ਆਏ ਹਾਏ ਨੰਨੂ,
ਕਿੱਥੇ ਗਏ ਹੋ
ਉਹ ਥੱਲੇ ਵੜ ਗਈ ਯਾਰ, ਤੇਰੀ ਚਾਦਰ ਤੇ ਚੜ ਗਈ ਸੀ। ਬੜਾ ਗੰਦ ਪਾਇਆ ਯਾਰ ਛਿਪਕਲੀ ਨੇ ਨੰਨੂ। ਹੈਂ,
ਯਾਰ? ਆਇਆ ਕਰ ਕੀੜੇ ਹੀ ਬੜੇ।
ਕੀੜੇ ਬਹੁਤ ਆਏ ਪਏ ਨੇ ਨਾ।
ਇੱਕ ਵਾਰੀ ਤੇ ਜਦੋਂ ਬਾਬੂ ਹੋਇਆ ਸੀ ਨਾ, ਐ ਸ਼ਿਵਾਨੀ ਦੇ ਭਰਾ ਦਾ ਬਾਬੂ ਹੋਇਆ ਸੀ।
ਹਾਂ। ਹਾਂ ਹਾਂ ਹਾਂ।
ਉਦੋਂ ਅਸੀਂ ਥੱਲੇ ਰੈਡੀ ਸ਼ੈਡੀ ਹੋ ਰਹੇ ਸੀ, ਮੇਕਅਪ ਮੂਕਅਪ ਕਰ ਰਹੇ ਸੀ, ਜਿਵੇਂ ਹੀ ਬਾਹਰ ਨਿਕਲੇ ਕੋਕਰੋਚ ਆ ਗਿਆ ਬਾਹਰ।
ਅੱਛਾ।
ਛਿਪਕਲੀ ਕੋਕਰੋਚ ਦੋਨੋਂ ਆ ਗਏ।
ਓਹੋ, ਕੀੜੇ ਬਹੁਤ ਆਏ ਪਏ ਨੇ, ਹਨਾ? ਚਲੋ ਕੋਈ ਗੱਲ ਨਹੀਂ। ਲੈ ਚੱਲ।
ਲਿਖ ਦੇ ਵੀ ਅੱਜ ਰਾਜ ਦੇ ਵੱਡੇ ਵੀਰੇ ਆਏ ਸੀਗੇ।
ਚੱਲ ਬੋਲ।
ਹਾਂ,
ਮੈਂ ਕੀ
ਐ ਗਲਾਸ ਚੱਕ
ਅੱਜ ਅਦਰਾਜ ਦੇ ਵੀਰੇ ਆਏ ਨੇ ਦੋ,
ਜੰਮੂ
ਵੱਡੇ ਵੀਰੇ ਆਏ ਨੇ।
ਰਹਿਮਤ ਤੇ
ਗਲਾਸ ਬਣਾਈ।
ਸਰ ਨਾਂ ਦੱਸ ਪਹਿਲਾਂ ਆਪਣਾ, ਫਿਰ ਆਪਾਂ ਇੰਟਰੋਡਕਸ਼ਨ ਦੇ ਫਿਰ।
ਵੱਡੇ ਪਾਪਾ। ਇਹਨੇ ਪਹਿਲਾਂ ਕਿਹਾ ਤੇ ਇੱਕ ਵਾਰੀ ਤੁਹਾਡੇ ਆਉਣ ਤੋਂ ਪਹਿਲਾਂ
ਇੰਟਰੋਡਕਸ਼ਨ ਦੇ ਆਪਣਾ ਪਹਿਲਾਂ।
ਦਾਦੀਆਂ।
My name is
ਦਾਦੀਆਂ ਦੀਆਂ ਬਣਾ ਵੀਡੀਓ।
ਐ ਦੇਖ
ਮਾਈ ਨੇਮ is,
ਵੱਡਾ ਕਿ ਛੋਟਾ?
ਨਹੀਂ, ਇਹਨੇ ਪਹਿਲਾਂ ਇੱਕ ਵਾਰੀ ਕਿਹਾ ਏ
ਵੱਡਾ ਨਾਮ ਦੱਸ ਦੇ।
ਵੱਡਾ ਤੇ ਸਮਝ ਨਹੀਂ ਆਣਾ।
ਗੁਲਾਮ ਨਾਲ
ਚੱਲ ਦੱਸ ਦੇ,
ਅੱਛਾ,
ਇਹਨੇ ਨਹੀਂ ਰੱਖਿਆ,
ਤ੍ਰਿਪਤਿੰਦਰ ਸਿੰਘ ਹੈ।
ਇੰਟਰਸਟਡ ਹੋ ਜਾਏਗਾ ਤੇਰਾ ਨਾਮ।
ਕੰਮ ਕਰਦਾ ਸੀ।
ਸਪੈਲਿੰਗ ਦੱਸ ਪਹਿਲਾਂ।
TRIPATINDER।
ਨਾਮ ਤੇ ਸਪੈਲਿੰਗ ਬੜੇ ਲੰਬੇ ਨੇ। ਤ੍ਰਿਪਤਿੰਦਰ ਸਿੰਘ ਤੇ ਉਹ ਰਹਿਮਤ,
ਆ ਜਾ ਤੂੰ ਵੀ।
ਗੁਰਰਹਿਮਤ।
ਗੁਰਰਹਿਮਤ ਸਿੰਘ,
ਗੁਰਰਹਿਮਤ ਸਿੰਘ। ਅੱਛਾ ਅੱਛਾ, ਠੀਕ ਹੈ।
ਗੁਰਹਿਮਤ ਇੱਧਰ ਆ, ਇਧਰ ਆ।
ਤੇਰੀ ਫੋਟੋ ਫਿਰ ਦਾਦੀ ਕੋਲ ਜਾਣੀ ਕੈਨੇਡਾ।
ਹਾਂ, ਹੋਰ
ਇੱਧਰ ਆ ਓਏ, ਉਹ ਕਾਕੇ।
ਦਾਦੀ ਕੋਲ ਜਾਣੀ ਤੇਰੀ ਫੋਟੋ।
ਉਧਰ ਵੀ ਬਣਾ ਭੈਣ ਤੇਰੀ ਆਈ ਤੇਰੀ ਸਾਰਿਆਂ ਨੂੰ।
ਤੁਸੀਂ ਬਣਾਇਆ ਕਰੋ ਨਾ, ਸਿੱਖ ਲਓ।
ਲਿਆ
ਜਦੋਂ ਕੋਈ ਰਿਸ਼ਤੇਦਾਰ ਆਏ ਨਾ ਫਿਰ ਬਣਾਇਆ, ਠੀਕ ਹੈ ਨਾ?
ਅਸੀਂ ਕਾਕੇ ਦੇ ਕੱਪੜੇ ਉਹ ਦੇ ਦੇਣੇ ਅਸੀਂ ਕਾਕੇ ਨੂੰ ਵੀ ਗਿਫਟ ਹੈ।
ਇੱਧਰ ਆ ਪੁੱਤ, ਉਰੇ ਆ। ਆਹੋ ਆਹੋ।
ਅਸੀਂ ਕਾਕੇ ਜੋਗੇ ਛੋਟੇ ਜਿਹੇ ਗਿਫਟ ਲੈ ਕੇ ਆਏ ਆ। ਇਹ ਤੇ ਪਹਿਲਾਂ ਨੰਨੂ ਜੋਗੇ ਗੇਮ ਲਿਆਂਦੀ ਸੀ।
Thank you ਤਾਂ ਕਰ ਦੇ।
Wow, thank you.
ਆ ਗੇਮ ਵੀ ਬਣਾ ਦੇ ਨਾ ਵੀਡੀਓ।
ਲਓ ਜੀ, ਕੀ ਬਾਤ ਹੈ। ਬਣਾ ਰਿਹਾ ਜੈਮੀ ਹੋਈ
ਹੈਂ, ਇਹ ਕਾਕੇ ਛੋਟੇ ਛੋਟੇ ਦੋ ਤੇਰੇ ਸੂਟ ਤੇ ਟੋਏ
ਭਾਈ।
ਓਏ ਹੋ,
ਮੇਰੇ ਕੋ ਬੋਲੇ
ਹੈ ਨਾ, ਬਸ ਉਹ ਨੰਨੂ ਦਾ ਗਿਫਟ ਹੈ, ਠੀਕ ਹੈ।
ਮੇਰੇ ਲਈ ਵੱਡਾ ਹੈ, ਉਹਦੇ ਲਈ ਛੋਟਾ
ਹਾਂ,
ਲੈ ਵੀ
ਹੈ।
ਉਹਦੇ ਲਈ ਵੱਡਾ ਗਿਫਟ ਲਿਆਂਦਾ ਸੀ, ਉਹਦੇ ਨਾਲ ਸਾਨੂੰ ਜ਼ਿਆਦਾ ਪਿਆਰ ਹੈ ਨਾ।
ਨੰਨੂ
ਮੈਨੂੰ ਲੱਗਦਾ ਇਹਨਾਂ ਨੇ ਵੇਖ ਲਿਆ ਹੋਣਾ ਹੁਣ।
ਵੱਡਾ ਪੈਕਟ ਤੇ ਛੋਟੇ ਜਿਹੇ ਗਿਫਟ।
ਵੇਖਿਆ ਸੀ, ਅਸੀਂ ਕਿਹਾ ਸੀ, ਅਸੀਂ ਕਿਹਾ ਵੀ ਜਿਹਨੇ ਲਿਆਉਣਾ ਪਹਿਲਾਂ ਇਹਦੇ ਵਾਸਤੇ ਲੈ ਕੇ।
ਸਪੈਸ਼ਲ ਰਿਕੁਐਸਟ ਕੀਤੀ ਸੀ।
ਪਹਿਲਾਂ ਤਾਂ ਅਸੀਂ ਕਹਿੰਦੇ ਆ ਵੀ ਬਲੌਗ 'ਚ ਵੀ ਜਿਹੜੇ ਕੋਈ ਰਿਸ਼ਤੇਦਾਰ ਆਵੇ, ਜਿਹੜੇ ਕੋਈ ਰਸਗੁੱਲੇ ਲਿਆਣੇ ਨੇ ਤੇ
ਨਹੀਂ, ਇਹ ਤੇ ਰਿਟਰਨ ਗਿਫਟ ਮਿਲਿਆ ਸੀਗਾ।
ਆਹੋ ਆਹੋ।
ਉਹ ਕਾਲੇ ਗੁਲਾਬ ਜਾਮਣ ਲਿਆਓ।
ਤੇਰਾ ਸ਼ਗਨ ਵੀ
ਰਹਿਣ ਦੋ ਨਾ, ਸ਼ਗਨ ਹੀ ਆ ਗਿਆ।
ਐ ਵੱਡੇ ਪਾਪਾ, ਵੱਡੀ ਮੰਮਾ,
ਲੈ ਵੱਡੀ ਮੰਮੀ ਲੈ ਕੇ ਆਏ ਨੇ
ਇਹ ਨਾ ਕਰ।
ਠੀਕ ਹੈ।
ਕਾਕੇ ਦੇ।
ਇਹਦੇ ਵਿੱਚ ਨਾ ਐਵੇਂ ਦੀ ਤੂੰ ਸੇਮ ਕੋਠੀ ਬਣਾਣੀ, ਆਪਣਾ ਘਰ
ਤਾਈ ਜੀ ਨੇ।
ਹਾਂ,
ਬਣਾ ਕੇ ਆਦੇ ਵਿੱਚ ਫਿਰ ਤੂੰ ਆਪਣਾ ਉਹ ਬਣਾ ਲਈ, ਆਪਣਾ ਸਮਾਨ ਰੱਖੀ ਸਾਰਾ, ਠੀਕ ਹੈ।
ਕੋਠੀ ਐਵੇਂ ਹੀ, ਜਿਹੜਾ ਮਰਜ਼ੀ ਕਲਰ, ਜਿਹੜਾ ਮਰਜ਼ੀ ਕਲਰ।
ਤੇਰੇ ਲਈ ਹਾਊਸ ਲੈ ਕੇ ਆਈ ਆ ਮੈਂ।
ਵਾਹ ਜੀ ਵਾਹ। ਨੰਨੂ ਹੈਪੀ ਹੁਣ? ਚੱਲ ਸ਼ੁਕਰ ਹੈ। ਨਹੀਂ ਤੇ ਤੁਸੀਂ ਪਹਿਲਾਂ ਜੇ ਤੁਸੀਂ ਭੁੱਲ ਭੁਲੇਖੇ ਇਹੀ ਲਿਆਂਦੇ
ਵੇਖਿਆ ਹੁਣ ਉਹ ਤੇ ਤੈਨੂੰ ਪਿਆਰ ਕਰਦੇ ਨੇ ਨਾ ਜ਼ਿਆਦਾ।
ਆਏ ਇੱਧਰ ਵੇਖਿਓ,
ਤੇ ਕੰਮ ਖਰਾਬ ਹੋ ਜਾਣਾ ਸੀ ਬਹੁਤ ਜ਼ਿਆਦਾ।
ਉਹ ਨਾਲ ਸਮਾ ਗਈ।
ਇੱਧਰ ਗੁਰਵਿੰਦਰ।
ਹੋਇਆ ਨਾਲ।
ਓਏ ਚਲ ਲੱਗਦਾ ਨਹੀਂ ਹੈ।
ਲੈ ਨਹੀਂ, ਉਹ ਵੇਖ ਨਾਲ ਸਮਾਈ।
ਉਹ ਵੇਖੋ।
ਲੈ ਵੀ, ਦਾਦੀ ਭੂਆ
ਇੱਧਰ ਵੇਖ, ਇਹ ਨਾਲ ਸਮਾਈ ਕੁੜੀ।
ਪੈਸਿਆਂ ਦੀ ਬਰਸਾਤ ਹੋ ਗਈ ਇੱਧਰ।
ਇਹਦੇ ਨਾਲ ਕੀ ਗੁਰਵਿੰਦਰ, ਇੱਧਰ ਤੇ ਵੇਖ।
ਆਹੋ,
ਆਹ ਦੇਖੋ ਗੁੱਡੀ ਸਵਾਈ।
ਸਹੀ ਗੱਲ ਹੈ।
ਲੈ ਭੈਣੇ, ਮੇਰੇ ਵੱਲੋਂ।
ਜੋ ਮਰਜ਼ੀ ਕਰ
ਚੱਕੋ।
ਉਹ ਕੋਈ ਗੱਲ ਨਹੀਂ, ਆਪਾਂ ਪਹਿਲੀ ਵਾਰ।
ਅੱਛਾ ਜੀ।
ਮਾਸੀ, ਮਾਸੀ ਹੈ ਉਹ?
ਹੋਰ ਕੀ ਹੈ?
ਨਹੀਂ, ਅੱਛਾ, ਮੰਮੀ ਨਹੀਂ, ਮਾਸੀ ਹੈ।
ਮਾਸੀ।
ਨਾ, ਉਹ ਦੀਦੀ ਮਾਸੀ ਲੱਗਦੇ ਨੇ ਇਹਦੇ।
ਅੱਛਾ।
ਹਾਂਜੀ।
ਅੱਛਾ ਅੱਛਾ ਅੱਛਾ, ਮੈਨੂੰ ਲੱਗਿਆ ਵੀ ਸ਼ਾਇਦ।
ਇਹਨਾਂ ਦੇ ਮੰਮੀ ਨੇ, ਅਸੀਂ ਦੋਵੇਂ ਭੈਣਾਂ ਭੈਣਾਂ ਵਾਂ।
ਅੱਛਾ ਅੱਛਾ ਅੱਛਾ,
ਹਾਂ।
ਸ਼ੁਕਰ ਹੈ ਮੇਰੇ ਲਈ ਲੈ ਕੇ ਆਏ ਨੇ।
ਠੀਕ ਹੈ, ਠੀਕ ਹੈ।
ਵੇਲਾ ਤੈਨੂੰ ਕਿੰਨਾ ਪਿਆਰ ਕਰਦੇ ਨੇ ਉਹ।
ਕਹਿੰਦੀ ਸਗਨ ਮੇਰੇ ਲਈ ਹੈ।
ਹੋਰ ਅਸੀਂ ਕਹਿੰਦੇ ਅਸੀਂ ਨੰਨੂ ਨੂੰ ਪਿਆਰ ਕਰਨੇ ਆ ਪਰ
ਵੱਡਾ ਪੈਕਟ ਤੇ ਛੋਟਾ ਜਿਹਾ ਖਿਡੌਣਾ।
ਉਹ ਸੁਣ ਲੈ ਉਧਰ ਤਾਈ ਕੀ ਕਹਿੰਦੀ ਵੱਡੇ ਵਾਲੀ।
ਹਾਂ ਵੀ ਨੰਨੂ ਨੂੰ ਅਸੀਂ ਜ਼ਿਆਦਾ ਪਿਆਰ ਕਰਨੇ, ਅਸੀਂ ਨੰਨੂ ਵਾਸਤੇ ਪਹਿਲਾਂ ਲੈ ਕੇ ਜਾਣਾ।
ਲੈ, ਕਹਿੰਦੇ ਨੰਨੂ ਨੂੰ ਅਸੀਂ ਜ਼ਿਆਦਾ ਪਿਆਰ ਕਰਦੇ ਹਾਂ।
ਹਾਂ।
ਤੁਸੀਂ ਮੇਰਾ ਪਹਿਲਾ ਗਿਫਟ ਲਿਆ ਸੀ, ਇਹਦਾ ਬਾਅਦ ਚ।
ਹੋਰ ਪਹਿਲਾਂ ਤੇਰਾ ਹੀ ਲਿਆ ਸੀ।
ਅੱਛਾ।
ਮੈਂ ਕਿਹਾ ਵਿਚਾਰੀ ਦੇ ਭਾਂਡੇ ਖਰਾਬ ਹੁੰਦੇ ਨੇ, ਇਹਦੇ ਲਈ ਹਾਊਸ ਲੈ ਕੇ ਜਾਈਏ ਅਸੀਂ। ਤਾਂ ਹੀ ਤੇਰੇ ਲਈ ਹਾਊਸ ਲੈ ਕੇ ਆਇਆ।
ਬੜੀ ਕੋਕਰੋਚ।
ਹੁਣ ਤੈਨੂੰ ਬਣਾਉਣਾ ਹੈ, ਫਿਰ ਇਹ 'ਚ ਆਪਣੇ ਭਾਂਡੇ ਰੱਖੀ, ਠੀਕ ਹੈ?
ਤੇਰਾ ਡੱਬਾ ਵੀ ਲੈ ਕੇ ਆਏ ਸੀ ਫ੍ਰੀ।
ਇੱਥੇ ਤਾਂ ਕੋਈ ਨਹੀਂ ਹੈਗਾ।
ਅੱਜ ਗਿਫਟ ਪਾ ਕੇ ਲੈ ਕੇ ਆਇਆ ਤੇਰੇ ਵਾਸਤੇ।
ਵਾਪਸ ਪਾ ਕੇ ਉੱਥੇ ਰੱਖ।
ਉਹ ਘਰ ਦਾ ਬਣਾ ਲਾ ਪਹਿਲਾਂ।
ਚਲੋ, ਸੰਭਾਲ ਕੇ ਰੱਖ ਲਿਆ।
ਮੰਮਾ ਜੀ,
ਇਹਨੂੰ ਨਾਲ ਕਿਉਂ, ਇਹਨੂੰ ਚੜੇਲ ਜੀ ਵਿੱਚ ਨਾਲ ਪਾਇਆ ਹੈ?
ਇਹ ਫੜਿਆ।
ਚੜੇਲ ਨਾਲ ਪਾ ਦੀ।
ਮੰਮਾ ਜੀ,
ਇਹ ਚੜੇਲ ਕਿਉਂ ਨਾਲ ਪਾ ਆ?
ਕਹਿੰਦੇ ਨੰਨੂ ਨੇ ਰੱਖੀ ਏ।
ਪਸੰਦ ਨਹੀਂ ਆਈ ਕੁੜੀ ਵਾਲੀ।
ਉਹਦੇ ਵੀ ਕੱਪੜੇ ਕੋਈ ਨਹੀਂ ਪਾਏ, ਤੇ ਵੀ ਕਹਿੰਦੀ ਲੈ ਕੇ।
ਇਹਦਾ ਵੀ ਸੂਟ ਲਿਆਉਣਾ ਇੱਕ ਰਵਿੰਦਰ ਦਾ ਕਿਉਂ ਨੀ ਲਿਆਂਦਾ?
ਇਹ ਇਹਦੇ ਬੜੇ, ਇਹਨਾਂ ਦੇ ਬੜੇ ਕੱਪੜੇ ਨੇ, ਪਤਾ ਕੀ ਕਰਦੀ, ਧੋ ਧੋ ਕੇ ਤੇ ਕੋਠੇ ਤੇ ਸੁੱਕਣੇ ਪਾਉਂਦੀ ਹੈ।
ਆ ਵੇਖੀ ਸੂਟ ਇਹਦੇ ਆ ਜਾਣਗੇ। ਮੈਂ ਤੇ ਹੁਣ ਅਸੀਂ ਤੇ ਵੱਡੇ ਹੀ ਲਿਆਏ ਆ,
ਜੋੜ ਜਾਂਦੇ ਹੁਣ ਪਰ।
ਜਦੋਂ ਇਹ ਸੂਟ ਪੁਰਾਣੇ ਹੋ ਜਾਣਗੇ ਨਾ, ਇਹਨੂੰ ਕੱਟ ਛੱਟ ਕੇ ਇਹਦੇ ਕੱਪੜੇ ਬਣਾ ਦੇਣੇ।
ਆਪਣੇ ਵੱਲੋਂ ਵੱਡੇ ਲਿਆਂਦੇ ਨੇ ਇਹ ਹੈ। ਹਾਂ, ਫਿਰ ਤੂੰ ਇਹਦੇ ਬਣਾ ਦੀ।
ਇਹ ਨਾ ਇੰਨਾ ਇਹਨੂੰ ਗੁੱਡੀਆਂ ਹੀ ਲਿਆ ਲਿਆ ਕੇ ਰੱਖੀਆਂ ਨੇ ਨਾ, ਕਦੇ ਉਹਨਾਂ ਦੇ ਕੱਪੜੇ ਪਾਉਂਦੀ ਏ, ਕਦੇ ਲਾ।
ਵੱਡੇ ਹੀ ਨੇ ਹਨਾ।
ਚੁੰਚੁਰੇ
ਪਜਾਮੀ ਵਾਲੇ ਨੇ।
ਪਜਾਮੀਆਂ ਵਾਲੇ ਲਿਆਂਦੇ ਨੇ।
ਪਾਪਾ, ਪਾਪਾ ਜੀ,
ਮੈਂ ਕਿਹਾ ਅੱਗੋਂ ਤੋਂ ਉਹ ਵੀ ਹੈ ਨਾ,
ਹਾਂ।
ਪਾਪਾ ਜੀ, ਤੁਸੀਂ ਪਾਪਾ ਤੁਸੀਂ ਚੱਲੋਗੇ?
ਮੌਸਮ ਚੇਂਜ ਹੋ ਰਿਹਾ, ਪਜਾਮੀਆਂ ਤੇ ਲੈ ਕੇ ਆਏ ਆ।
ਐ ਸੋਫਟ ਨੇ ਹੈ ਨੀ।
ਸੌਫਟ ਨੇ।
ਲੈ ਫੜ ਇਹਨੂੰ।
ਉੱਥੋਂ ਲਿਆਂਦੇ ਪਟਿਆਲੇ?
ਹਾਂਜੀ, ਉੱਥੋਂ ਹੀ ਲਏ ਨੇ।
ਮੈਂ ਨਾਲ
ਇਹ ਦੂਆ ਨੂੰ ਮਾਰ ਗੋਲੀ ਪਰਾਂ ਨੂੰ।
ਕੀ ਕਹਿੰਦੀ ਹੈ?
ਪਸੰਦ ਨਹੀਂ ਆਈ ਯਾਰੀ ਕੁੜੀ ਤੁਹਾਨੂੰ?
ਉਹ ਸਾਨੂੰ ਨੀ ਉਹ ਕੁੜੀ ਪਸੰਦ ਹੈਗੀ। ਕਹਿੰਦੀ ਤਾਂ ਕੁੜੀ ਪਸੰਦ,
ਨਾ ਪਸੰਦ ਲੇਕਿਨ ਨਾ ਰਹਿਣਾ ਤੇ ਐਨੇ ਸੋਹਣਾ ਹੀ ਹੈ।
ਆਹੋ।
ਕਹਿੰਦੀ ਇਹਦੇ ਨਾਲ।
ਕੁੜੀ ਵਾਲੀ।
ਕਹਿੰਦੇ ਪਹਿਲੇ ਹੀ ਕੁੜੀ ਨਾਲ ਪਾ ਦਈਏ।
ਉਹ ਇਹਦੇ ਬੱਚਾ ਸੀ।
ਇਹ ਆ ਜਾਏਗਾ ਹੁਣ।
ਇਹ ਠੀਕ, ਇਹ ਆ ਜਾਣਾ ਹੁਣ ਇਹਦੇ।
ਹਾਂ, ਆਹ ਪਾ
ਦਿਖਾਈ।
ਅੰਮਾ ਜੀ, ਅੰਮਾ ਜੀ, ਅੰਮਾ ਜੀ ਨੇ
ਸਹੀ ਗੱਲ।
ਇਹ ਰੋਂਦਾ ਪਿਆ, ਚੁੱਪ।
ਡੈਡ, ਮੋਮ, ਮੀ।
ਮੋਮ, ਮੀ।
ਐਂਡ ਮੀ।
ਵਾਹ, ਕਿਆ ਬਾਤ ਹੈ।
ਹੈਂ?
ਦੀਦੀ ਨਹੀਂ ਅੱਜ ਲਿਖਿਆ।
ਹਾਂ, ਦੀਦੀ ਵੀ ਲਿਖਿਆ ਹੈ, ਦੀਦੀ ਲਿਖਿਆ ਵਿੱਚ।
ਲਿਖਿਆ, ਲਿਖਿਆ, ਲਿਖਿਆ।
ਹਾਂ।
ਹਾਂ, ਦੀਦੀ ਵੀ ਲਿਖਿਆ ਹੈ।
Daddy, mommy, sister.
Daddy, ਮੰਮਾ, ਦੀਦੀ।
ਹਾਂ, ਮੀ ਦੀ ਦੀਦੀ ਦਾ ਲਿਖਿਆ ਹੈ।
ਮੈਨੂੰ ਤਾਂ ਖੋਲਣ ਨਹੀਂ ਦੇਣਾ। ਖੋਲਾ।
ਕਹਿੰਦੀ ਮੈਨੂੰ ਤਾਂ ਖੋਲਣ ਵੀ ਕੋਈ। ਖੋਲ ਲੈ।
ਨਾ ਤੂੰ, ਅਸੀਂ ਜਦੋਂ ਜਾਵਾਂਗੇ ਫੇਰ ਖੋਲੀ।
ਖੋਲ ਪਰੇ।
ਕਿਉਂ?
ਫਿਰ ਤੂੰ ਆਰਾਮ ਨਾਲ ਬੈਠ ਕੇ ਨਾ ਸ਼ਾਂਤੀ ਨਾਲ, ਕੱਲ ਨੂੰ ਸੰਡੇ ਵੇ, ਫਿਰ ਇਹਨੂੰ ਬਣਾਈ ਘਰ ਨੂੰ, ਠੀਕ ਹੈ? ਫਿਰ ਤੇਰਾ ਹਾਊਸ ਬਣ ਜਾਏਗਾ, ਫਿਰ ਉਹਦੇ ਵਿੱਚ ਫਿਰ ਤੂੰ ਉਹਦੇ ਵਿੱਚ ਭਾਂਡੇ ਰੱਖ ਲਈ, ਠੀਕ ਹੈ?
ਨਹੀਂ ਬਣਾ ਲੈ, ਹੁਣੇ ਹੀ ਬਣਾ ਲੈ, ਬਣਾ ਕੇ ਦੇਖ ਲੈਂਦੇ ਨੇ।
ਬਣਾ ਲੈ ਚੱਲ ਭਾਵੇਂ।
ਦਿਖਾ ਦੇਗਾ ਨਾਲੇ ਬਣਾ।
ਨਹੀਂ, ਉਹਦੇ ਵਿੱਚ
ਹਾਂ, ਬਣਾ ਕੇ ਦੇਖ ਲੈ।
ਹੈਂ, ਕਿੱਥੇ ਰੱਖੀ ਹੈ?
ਦਿੱਤਾ ਹੋਇਆ ਇਹਨੂੰ, ਮੈਂ ਕਿਹਾ ਵੀ ਆਪਣੇ ਭਾਂਡੇ ਰੱਖ ਲਈ।
ਇਹ ਅੰਦਰ ਪਹਿਲਾਂ ਖੋਲਦੀ ਨਾ।
ਅੱਛਾ,
ਕੀ ਹੋਇਆ? ਨਹੀਂ, ਇਹ ਆਪਣੇ
ਬੰਦ ਕਰੋ।
ਇੰਨਾ ਵਧੀਆ ਗਿਫਟ ਆਇਆ
ਲੈ
ਕੋਲ ਖੋਲ
ਨਾ।
ਕਾਕੇ ਦੇ, ਕਿਆ
ਖੋਲ ਲੈ, ਖੋਲ ਲੈ, ਫਿਰ ਖੋਲ ਲੈ,
ਖੋਲ ਲੈ।
ਕਾਕੇ ਦਾ
ਬਾਤ ਹੈ।
ਲੈ ਮੈਂ
ਖਿਡੌਣਾ।
ਖੋਲ ਲੈ।
ਖੋਲ।
ਸ਼ਾਂਤੀ ਨਾਲ ਤਾਂ ਪਾਣੀ
ਰਹਿੰਦੇ ਫਿਰ ਉਹਦਾ ਪੂਰਾ ਆਪਰੇਸ਼ਨ ਕਰ
ਲੋ ਜੀ, ਨੰਨੂ ਇਹਨੂੰ ਖੋਲ ਰਹੀ ਹੈ। ਇਹਨੂੰ
ਆਪਰੇਸ਼ਨ ਕਰ ਦੇਣਾ ਪੂਰਾ।
ਦੇਖਾਂ ਇਹਨੂੰ। ਵੇਖੇਗਾ।
ਕੀ?
ਅਨਬਾਕਸਿੰਗ ਕਰਨ ਲੱਗੇ ਹਾਂ।
ਓ ਭਾਈ, ਆ ਗਿਆ ਬਾਹਰ ਮੇਰਾ ਖਜ਼ਾਨਾ। ਪੁਰਾਣੇ ਜ਼ਮਾਨੇ ਦਾ ਖਜ਼ਾਨਾ ਆ ਗਿਆ।
ਖਜ਼ਾਨਾ ਆ ਗਿਆ ਮੇਰਾ ਕਹਿੰਦਾ।
ਮੇਰਾ ਪੁਰਾਣੇ ਇਹਨੂੰ ਨਾ ਐਵੇਂ ਖੋਲਦਾ।
ਹੌਲੀ ਹੌਲੀ ਹੌਲੀ।
ਨਹੀਂ ਨਹੀਂ, ਉਹ ਐਦਾਂ ਖੋਲ ਨਾ। ਹਾਂ, ਚਲ,
ਆ ਬਸ ਹੋ।
ਇਹ ਦੇਖੀ, ਇਹ ਦੇਖੀ।
ਹੋਵੇਗਾ ਤੇ ਰਾਜ ਦੇ ਖਿਡੌਣੇ।
ਓਕੇ।
ਕੋਈ ਨਹੀਂ ਹੋਣਾ, ਚਾਚਾ ਕਹਿੰਦਾ ਵੀ ਨਹੀਂ ਜਾਣਾ ਆਪਾਂ।
ਕਿਆ ਬਾਤ ਹੈ।
ਸਵੇਰੇ ਸਵੇਰੇ ਜਾਇਓ ਜੇ ਰਾਤ ਅੱਜ ਰਹਿ ਜਾਓ ਸਾਡੇ ਕੋਲ।
ਆਪ ਬਣਾਉਣਾ ਪੈਣਾ ਤੈਨੂੰ ਨੰਨੂ, ਕਲਰ ਕਰਨਾ ਪੈਣਾ।
ਨਹੀਂ, ਇਹ ਬਣ ਜਾਏਗਾ ਐਵੇਂ ਬਸ।
ਕੋਈ ਗੱਲ ਨਹੀਂ, ਹੁਣ ਬਹਿ ਟੇਕ।
ਨਹੀਂ, ਕਲਰ ਵੀ ਕਰਨਾ ਪੈਣਾ ਨਾ।
ਸਵੇਰੇ ਜਾਣਾ ਤੇ ਤਾਂ ਜਸਵਿੰਦਰ ਨੂੰ ਜਸਵਿੰਦਰ ਕਹਿੰਦੀ
ਵੇਖਦਾ ਪਿਆ।
ਜੇ ਤੇ ਜਾਣਗੇ ਤੇ ਫਿਰ ਦੱਸ ਦਾਂਗੇ। ਜੇ ਕੋਈ
ਇੰਨੀ ਉਹ ਕਹਿੰਦੀ ਵੀ ਮਾਮੀ, ਮੈਂ ਤੁਹਾਡੇ ਨਾਲ ਜਾਣਾ ਹੈ, ਤੁਹਾਡੇ ਕੁਲਵਿੰਦਰ ਕਹਿੰਦਾ ਅੱਡਾ ਸੀਟ ਹੋਈ ਤੇ ਜਾਣਗੇ ਮਾਮੇ ਤੇ
ਵੱਡੀ ਮੰਮਾ ਹੈ, ਵੱਡੀ ਮੰਮਾ, ਇਹਨੂੰ ਐਵੇਂ
ਅੱਛਾ।
ਕੱਲ ਨੂੰ ਆ
ਵਾਹ
ਐਵੇਂ ਖੋਲ ਵੀ ਸਕਦੇ ਆ ਤੇ ਖੋਲ ਵੀ ਸਕਦੇ ਆ।
ਜਾਵਾਂਗੇ ਜੇ ਸੀਟ ਹੋਈ ਤੇ।
ਅੱਛਾ।
ਇਹ ਕਲਰ ਨੇ ਨਾ ਇਹਦੇ ਵਿੱਚ, ਇਹਨੂੰ ਆਪਣਾ ਹਾਊਸ ਬਣਾ ਕੇ
ਇਹ ਗੱਲ ਕਹਿੰਦੀ ਉਹ ਕਹਿੰਦਾ ਪਤਾ
ਜੇ ਜਾਣਗੇ ਤੇ
ਫਿਰ ਇਹਨੂੰ ਪੇਂਟ ਕਰੀ।
ਨਹੀਂ, ਪਿਛਲੇ ਹਫਤੇ ਗਏ ਸੀ, ਹੁਣ
ਲੈ ਆਵਣਗੇ ਫਿਰ।
ਜੋ ਮਰਜ਼ੀ ਕਲਰ ਕਰ
ਪਤਾ ਨਹੀਂ ਹੁਣ।
ਹਾਂ, ਹੁਣ ਪਿਛਲੇ ਹਫਤੇ ਵੀ ਗਏ ਸੀ ਨਾ, ਫਿਰ
ਜੋ ਮਰਜ਼ੀ।
ਦਾਈ ਨੰਨੂ।
ਪਤਾ ਨਹੀਂ ਹੁਣ ਜਾਣਾ।
ਹਾਂ, ਇਹ ਕਲਰ ਕਰਾਂਗੇ ਨਾ,
ਬਿੰਦੀਆਂ ਜੀ ਲੱਗੀਆਂ ਨੇ।
ਸਾਨੂੰ ਪਤਾ ਵੀ ਅਸੀਂ ਜਾਣਾ ਤੇ ਹੈ ਹੀ।
ਕਲਰ ਕਰੇਂਗੀ ਨਾ ਇੱਥੇ,
ਕਈ ਵਾਰ ਜਾਣਾ ਫਿਰ।
ਜੇ ਤੇ ਗੱਡੀ ਨੇ ਜਾਣਾ
ਫਿਰ ਬਣੇਗਾ ਹਾਊਸ ਏਦਾਂ ਦਾ, ਏਦਾਂ ਦਾ। ਆਹ ਦੇਖ, ਏਦਾਂ ਦਾ ਬਣੇਗਾ।
ਮੋਟਰਸਾਈਕਲ।
ਨਹੀਂ, ਜਿਹੜਾ ਮਰਜ਼ੀ ਕਲਰ ਕਰ ਸਕਦੇ ਆ।
ਹਾਂ, ਤੁਹਾਡਾ ਪੱਕਾ ਨਹੀਂ ਨਾ ਪਤਾ ਤੁਸੀਂ ਜਾਣਾ।
ਕਲਰ ਜਿਹੜਾ ਮਰਜ਼ੀ ਕਰ ਸਕਦੇ ਹਾਂ।
ਹਾਂ, ਪੱਕਾ ਨਹੀਂ ਪਤਾ ਨਹੀਂ, ਪਤਾ ਕਿ ਮੰਨੀ ਕੰਮ ਦਾ ਹੈ।
ਕਰ ਦੇਣੀ।
Castle pen holder.
ਪਤਾ ਕਿ ਭੈਣਾ ਕੰਮ ਦਾ ਹੈ ਨਾ ਇਹਨਾਂ ਦਾ, ਗੱਡੀ
ਪੈਨ ਹੋਲਡਰ ਹੈ। ਹਾਂ, ਮਤਲਬ ਇਹਦੇ
ਇਹਦਾ ਹਾਊਸ ਬਣੇਗਾ ਨੰਨੂ।
ਜਾਂਦੇ ਨੇ ਫਿਰ।
ਅੰਦਰ ਤਿੰਨ ਉਹ ਨੇ, ਇਹਦੇ ਅੰਦਰ ਗੈਪ ਨੇ, ਇਹਦੇ ਅੰਦਰ ਤਿੰਨ।
ਉਹਦਾ ਵੀ ਦੁਪਹਿਰ ਤੋਂ ਬਾਅਦ ਹੀ ਗਏ ਨੇ।
ਸਹੀ ਹੈ, ਘੈਂਟ ਹੈ। ਲੈ, ਕਾਕੇ ਦਾ ਵੀ ਆ ਗਿਆ ਛੁੰਝਣਾ। ਮੈਂ ਹਲੇ ਲੈ ਕੇ ਨਹੀਂ ਸੀ ਆਇਆ।
ਨਹੀਂ, ਤੁਸੀਂ ਸਵੇਰੇ ਸਵੇਰੇ ਅਮਨ ਆਪਾਂ ਚੱਲਾਂਗੇ, ਅਸੀਂ ਵੀ ਜਾਵਾਂਗੇ ਨਾਲ।
ਜੋੜੀਏ।
ਚਲੋ,
ਹੈਂ?
ਨਹੀਂ, ਅਸੀਂ ਫਿਰ ਜਾਵਾਂਗੇ ਸ਼ਾਇਦ ਅੱਧੇ ਕੁ ਘੰਟੇ ਤੱਕ ਚੱਲ ਜਾਣਾ।
ਸਾਰਿਆਂ ਨੇ ਪਾਰਟ ਕਰਨੇ ਆ।
ਅਸੀਂ 5:30 6:45 ਤੱਕ।
ਚਲੋ, ਆਪਾਂ ਜੋੜਨ ਲੱਗੇ ਆ ਇਹਨੂੰ।
ਚਲੋ,
ਫਿਰ ਅਸੀਂ ਸਵੇਰੇ ਸਵੇਰੇ ਮੱਥਾ ਟੇਕ ਕੇ ਉੱਥੋਂ ਛੇਤੀ ਘਰ ਜਾਣਾ ਵਾਪਸ।
ਮੈਂ ਕਲਰ ਕਰਾਂਗੀ, ਤੂੰ
ਫਿਰ ਬੱਚਿਆਂ ਦਾ ਸਕੂਲ ਹੁੰਦਾ, ਫਿਰ ਸਾਰਾ ਦਿਨ ਨਿਕਲ ਜਾਂਦਾ।
ਰੋਟੀ ਬਣਾ ਲਈ ਤੇ ਸਬਜ਼ੀ ਵਾਲੇ ਪਏ ਨੇ।
ਚਲੋ।
ਹਾਂਜੀ, ਹੈਲੋ।
ਚਲੋ, ਜੋੜੀਏ ਇਹਨੂੰ।
ਹਾਂ, ਐਵੇਂ ਕਰ।
ਹੈਲੋ।
ਨਹੀਂ ਹੈਗਾ ਇਹਨਾਂ ਦੇ
ਬੋਲੋ।
ਤੁਹਾਡੇ ਵੀ ਟੈਸਟ
ਕੀ ਹੋਇਆ?
ਕਾਲਾ ਕੌਣ?
ਹੋਏ ਸੀ, ਕੀ ਆਇਆ? ਸ਼ੂਗਰ ਆ ਗਈ?
ਕੀ?
ਕਾਲਾ ਕੌਣ ਹੈ?
ਫੇਰ?
ਬੋਲ ਹੁਣ।
ਕਹਿੰਦੀ ਤੈਨੂੰ ਕਾਹਲੀ,
ਸਾਰਾ ਕੁਝ ਆ ਗਿਆ।
ਤੇ ਹੁਣ ਪਰਹੇਜ਼ ਪਰਹੂਜ਼
ਕੀ?
ਕਰਨੀ ਆ ਪਰਹੇਜ਼।
ਤੈਨੂੰ ਕਾਹਲੀ ਕਿਉਂ ਪਈ ਹੈ
ਚੈੱਕ ਨਹੀਂ ਦੁਬਾਰੇ ਕਰਾਈ?
ਕਿੱਥੇ?
ਇੱਥੇ?
ਕਿੱਥੇ ਜਾਣਾ? ਘਰੇ ਜਾਣਾ?
ਚੈੱਕ ਕਰਾਈ?
ਉੱਥੇ ਜਾਣਾ?
ਹਾਂ, ਪਿੰਡ ਜਾਣਾ ਹੈ।
ਨਹੀਂ, ਦੁਬਾਰੇ।
ਅੱਛਾ, ਪਿੰਡ ਜਾਣ ਦੀ ਕਾਹਲੀ ਪਈ ਹੋਈ ਹੈ।
ਨਹੀਂ,
ਦੁਬਾਰੇ ਨਹੀਂ ਚੈੱਕ।
ਹਾਂ।
6 ਵੱਜ ਚੱਲੇ ਨੇ।
ਥੋੜੀ ਆ।
6 ਵਜੇ ਚੱਲੇ ਨੇ,
ਹਮ।
ਪਰਹੇਜ਼ ਹੀ ਤੁਹਾਨੂੰ ਡਾਕਟਰ ਕਹਿੰਦਾ ਇਸ ਤਰ੍ਹਾਂ ਹੀ ਸੈਰ ਸੂਰ ਕਰੋ, ਪਰਹੇਜ਼ ਕਰ ਲਓ ਵੀ ਬਸ ਬਚਾਅ ਹੋ ਜਾਏਗਾ ਜੀ।
ਲੇਟ ਹੋ ਰਹੇ ਆ। ਓਹੋ ਨੰਨੂ, ਲੇਟ ਹੋ ਰਹੇ ਨੇ ਯਾਰ।
ਥੋੜੀ ਨੋਰਮਲ ਮਾੜੀ ਜੀ ਆਈ ਹੈ।
ਇਹ ਤੇ ਇਹਨਾਂ ਨੇ ਪਿੰਡ ਜਾਣਾ ਆਪਣੇ, ਜਿੱਥੇ ਆਪਾਂ ਗਏ ਸੀ, ਇਹਨਾਂ ਨੇ ਉੱਥੇ ਜਾਣਾ ਹੈ, ਤਾਂ ਕਰਕੇ।
ਜੇ ਤੁਸੀਂ ਅਗਰ ਨਾ ਕੀਤਾ ਫਿਰ ਤੁਹਾਨੂੰ ਗੋਲੀ ਲੱਗ ਜਾਣੀ ਆ ਤੇ ਥਾਇਰਾਇਡ ਤੇ ਫਿਰ ਹੈਗਾ
ਬੁਰਾ ਹਾਲ ਹੈ ਤੇ ਸ਼ੂਗਰ ਦਾ ਤੇ
ਠੀਕ ਹੈ।
ਸਾਰੇ ਕੱਪੜੇ।
ਮੇਰੇ ਤਾਂ ਅੱਖਾਂ ਨੂੰ ਭੈਣੋ
ਪਾਪਾ, ਬਰਸ਼ ਗੁੰਮ ਗਏ, ਬਰਸ਼ ਦਾ ਪੈਕਟ ਲੈ ਲਓ ਸਟੇਸ਼ਨਰੀ ਲੈ ਲਓ ਅੱਜ ਹੀ।
ਲੈ ਦਾਂਗੇ। ਲੈ ਦਾਂਗੇ, ਅੱਜ ਹੀ ਲੈ ਦਾਂਗੇ।
ਅੱਜ ਲੈ ਲਓ।
ਪਹਿਲੇ ਟਾਈਮ ਸੱਚੀ ਕਾਕੇ ਵੇਲੇ ਹੁਣ ਸਾਡੇ ਚੱਲੇ ਨੇ।
ਮੈਂ ਵਿਹਲਾ ਨਹੀਂ ਹੈਗਾ।
ਰਹਿ ਜਾਓ ਯਾਰ ਤੁਸੀਂ ਤੇ। ਸਵੇਰੇ ਚੱਲ ਪਾਂਗੇ, ਮੰਮੀ ਡੈਡੀ ਜਾ ਲੈਣ ਦੋ, ਆਪਾਂ ਸਵੇਰੇ ਸਵੇਰੇ ਜਾਣਾ ਹੀ ਹੈ। ਹੈਂ, ਚੱਲ ਇੱਧਰ ਦੇਖ, ਖਤਰੋਂ ਕੇ ਖਿਲਾੜੀ ਹੈ, ਖਤਰੋਂ ਕੇ ਖਿਲਾੜੀ। ਹੁਣ ਨੰਨੂ ਵੀ ਆ ਗਈ ਉੱਠ ਕੇ, ਵੇਖ ਲਓ।
ਪਾਪਾ, ਅਸੀਂ ਵੀ ਚੱਲੀਏ ਬਰਸ਼ ਲੈਣ।
ਲਵਾਂਗੇ ਬ੍ਰਸ਼।
ਮੈਂ ਤੈਨੂੰ ਕਹਿ ਰਿਹਾ, ਲੋਕ ਪਤਾ ਨਹੀਂ ਆਪਾਂ ਨੂੰ ਖਰਾਬ ਨੇ, ਫੇਰ ਉਹੀ ਗੱਲ ਵਾਰ-ਵਾਰ।
ਮੰਮਾ, ਚੱਲ ਦੋ।
ਜਦੋਂ ਜਾਣ ਲੱਗੇ ਸੀ ਉਦੋਂ ਲਾਈਟ ਆ ਗਈ ਹੈ।
ਹੋਰ ਯਾਰ, ਪਹਿਲਾਂ ਲਾਈਟ ਹੈ ਨਹੀਂ ਸੀ, ਸਾਰੇ ਜਦੋਂ ਬੈਠੇ ਰਹੇ ਨੇ
ਲਾਈਟ
ਹੋਰ ਕੀ।
ਤੇ ਮੁੰਡੇ ਹੁਣ ਚੱਲੇ ਤੇ ਲਾਈਟ ਆ ਗਈ।
ਵੀ ਨਹੀਂ ਆਈ।
ਮੈਂ ਕਿਹਾ ਚੱਲੇ ਤੇ ਪਹਿਲਾਂ ਲਾਈਟ ਆ ਗਈ ਨਾਲ ਹੀ, ਦੱਸ ਹੱਦ ਹੀ ਹੋ ਗਈ।
ਮੋਦੀ ਨੇ ਕਿਹਾ ਚਲੋ ਇਹ ਚੱਲਣ ਹੀ ਹੈਲੋ ਕਾਕੀ, ਹੈਲੋ। ਬਾਈ ਬਾਈ।
ਹੈਂ ਬਾਈ, ਚੱਲ ਬਾਈ।
ਬਾਈ ਬੋਲ। ਚੱਲ ਜਾ।
ਸਾਰੇ ਹੀ ਆ ਜਿਓ ਨਾਲੇ ਕਾਕਾ ਲੈ
ਇਹ ਵੇਲੋ ਬਾਈ ਕਹਿੰਦਾ ਛੋਟਾ ਇਹਨੂੰ, ਵੱਡੇ ਨੂੰ।
ਫਿਰ ਕੀ ਹੈ?
ਫੜਾ ਦੋ, ਫੜਾ ਦੋ,
ਲੈ ਲਿਆਂਦੇ ਆ।
ਫੜਾ ਦੋ, ਫੜਾ ਦੋ, ਫੜ ਲੈ ਕਾਕੇ, ਦੇ ਦੋ।
ਸਾਈਡ ਤੇ।
ਹਾਂ, ਇੱਧਰ ਵੀ ਲੱਗਾ।
ਹੁਣ ਕਾਰ ਐਕਸਪਲੋਰ ਕੀਤਾ ਜਾ ਰਿਹਾ ਹੈ।
ਹਾਂ, ਰੂਮ ਐਕਸਪਲੋਰ ਕਰ ਰਹੇ ਨੇ।
ਗਲੀ ਚ ਨਹੀਂ ਹੈ ਆਲੇ ਦੁਆਂਦਾ
ਚੱਲ ਜੰਮੀ ਓਏ।
Bye bye.
Bye ਜੀ, ਬਾਏ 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 ਜੰਮੀ, ਆ ਜਾ। ਚਲਦੇ ਆ, ਚਲਦੇ ਆ ਪੁੱਤ। Okay, bye bye, bye bye Rehmat.
ਜੈਮੀ ਕੀ ਕਹਿੰਦਾ?
Bye bye ਕਰਨਾ।